ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ mondo convenienza ਦੇ ਵਿੱਚ। ਇੱਥੇ ਸਾਰੇ ਘਰ ਦਾ ਸਮਾਨ ਮਿਲਦਾ, ਬੈੱਡਰੂਮ, ਸੋਫ। ਲੋ ਜੀ, ਲਗਭਗ ਸਾਰਾ ਕੁਝ ਆਪਣੇ ਓਕੇ ਕਰਤਾ। ਲੋ ਜੀ, ਕਿਚਨਾਂ ਵੀ ਬਹੁਤ ਲੱਗੀਆਂ ਹੋਈਆਂ ਇੱਥੇ, ਪੂਰੀਆਂ ਸ਼ਾਨਦਾਰ ਤੇ ਵਧੀਆ ਐਨ ਖੁੱਲੀਆਂ ਡੁੱਲੀਆਂ। ਬਸ ਸਪੇਸ ਚਾਹੀਦੀ ਘਰ ਦੇ ਵਿੱਚ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਜਾ ਰਹੇ ਹਾਂ ਘਰ ਵਾਸਤੇ ਬੈੱਡਰੂਮ ਦੇਖਣ। ਇੱਥੇ ਜਾਣੀ ਕਿ ਆਪਣੇ ਹੈਗਾ ਅੱਧੇ ਘੰਟੇ ਦਾ ਰਸਤਾ mondo convenienza 'ਚ, ਤੇ ਦੇਖਦੇ ਹਾਂ ਜਾ ਕੇ ਉੱਥੇ, ਜੇ ਕੋਈ ਰੇਟ ਸਿਰ ਹੋਇਆ, ਜੇ ਕੋਈ ਵਧੀਆ ਹੋਇਆ ਤਾਂ ਆਪਾਂ Select ਕਰ ਆਵਾਂਗੇ, ਆਰਡਰ ਕਰ ਆਵਾਂਗੇ ਤੇ ਦੇਖਦੇ ਹਾਂ ਕਿੰਨੇ ਕੁ ਦਿਨ 'ਚ ਲੱਗ ਜਾਂਦਾ। ਉਹ ਆਪਾਂ ਨੇ ਲੈਣਾ ਜਿਹੜਾ ਬੈੱਡ ਦੀ ਢੋਹ ਦੇ ਮਗਰ ਅਲਮਾਰੀਆਂ ਲਾਉਣੀਆਂ, ਉਹ ਚੀਜ਼ ਲੈਣੀ ਆਪਾਂ ਨੇ ਬੈੱਡ ਦੇ ਉੱਪਰਲੀ ਸਾਈਡ ਉਹ ਚੀਜ਼ ਲੈਣੀ ਆ। ਬਾਕੀ ਤੁਹਾਨੂੰ ਦਿਖਾਉਣਾ ਜਾ ਕੇ ਉੱਥੇ। ਲੋ ਜੀ, ਨਾਲ ਆ ਸੰਗਤ ਖਿੱਚਣੀ ਪੈਂਦੀ ਸਾਨੂੰ। ਹਾਂਜੀ, ਜਾਣਾ ਤਾਂ ਆ ਖਾ ਗਿਆ ਨਿਬੇੜਤਾ ਬੱਲਾ ਉਹ ਤੇਰੇ ਖਾਲੀ ਵੀ ਕਰਤੇ ਹੈਂ।
ਮੈਂ ਨਹੀਂ ਮੇਰੇ ਮੈਂ ਨਹੀਂ ਮੇਰੇ ਹੈਗਾ।
ਹਾਂ,
ਮੈਨੂੰ ਨਹੀਂ ਮਿਲਿਆ ਇਹਦੇ ਤੇ ਆਹ।
ਚੱਲ ਹੁਣ ਗੱਡੀ 'ਚ ਆਪਣਾ ਚੁੱਪ ਕਰਕੇ ਬੈਠੇ ਰਹੀਓ, ਠੀਕ ਹੈ। ਮੌਸਮ ਪਤਾ ਨਹੀਂ ਕਿੱਦਣ ਸਾਫ਼ ਹੋਊਗਾ, ਰੋਜ਼ ਮੌਸਮ ਐ ਟਾਈਮ ਆ ਕੇ ਖਰਾਬ ਹੋ ਜਾਂਦਾ। ਬਸ। ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ mondo convenienza ਦੇ ਵਿੱਚ। ਇੱਥੇ ਸਾਰੇ ਘਰ ਦਾ ਸਮਾਨ ਮਿਲਦਾ, ਬੈੱਡਰੂਮ, ਸੋਫੇ, ਗੱਦੇ, ਬਾਥਰੂਮ ਦਾ ਸਮਾਨ, ਜਿੰਨਾ ਵੀ ਫਰਨੀਚਰ ਦਾ ਸਮਾਨ ਆ ਸਾਰਾ ਉਹ ਇਹ ਦੁਕਾਨ ਦੇ ਵਿੱਚ ਹੈ। ਉਹ ਤੁਹਾਨੂੰ ਦਿਖਾਉਂਦੇ ਅੰਦਰ ਲੈ ਜਾ ਕੇ ਸਾਰਾ ਕੁਝ ਕਿਵੇਂ ਦਾ ਹੁੰਦਾ। ਮੌਸਮ ਫੇਰ ਉਦਾਂ ਦਾ ਹੀ ਹੋ ਗਿਆ, ਮੀਂਹ ਇੱਧਰ ਥੋੜ੍ਹਾ ਜ਼ਿਆਦਾ ਉੱਧਰ ਨਾਲੋਂ ਆਪਣੇ ਵੱਲੋਂ। ਆਪਾਂ ਨੂੰ ਜਾਣੀ ਕਿ ਲੱਗ ਗਿਆ ਅੱਧਾ ਘੰਟਾ ਇੱਥੇ ਤੱਕ ਪਹੁੰਚਣ ਵਾਸਤੇ, ਕਿਉਂਕਿ ਟ੍ਰੈਫਿਕ ਬਹੁਤ ਸੀ ਰਸਤੇ ਦੇ ਵਿੱਚ। ਹਾਂ ਪੁੱਤ, ਨੀਨੀ ਕਰ ਲਈ?
ਨੋ।
ਜੋਬਨ ਸੁੱਤਾ ਪਿਆ, ਅਮਨ ਦੀ ਗੋਦੀ ਚੜਿਆ ਹੋਇਆ, ਇਹ ਗੱਡੀ 'ਚ ਸੌਂ ਗਿਆ ਤਾਂ ਰਸਮ ਨੂੰ ਉਠਾ ਲਿਆ, ਬਹੁਤ ਔਖਾ ਸੀ। ਚੱਲ ਆ ਜਾ ਹੁਣ ਚੱਲੀਏ ਪੁੱਤ ਅੰਦਰ।
ਬੂਟਾਂ ਵਾਲੀ ਦੁਕਾਨ ਆ।
ਬੂਟਾਂ ਵਾਲੀ ਹੈ, ਕੱਪੜਿਆਂ ਵਾਲੀ ਹੈ। ਲੋ ਜੀ, ਆਹ ਵਾਲਾ ਸਮਾਨ ਹੈ। ਇਹ ਸਾਈਡ ਥੋੜ੍ਹੀ ਜਿਹੀ ਆਫਰ ਹੁੰਦੀ ਉੱਪਰਲੀ ਸਾਈਡ mondo convenienza 'ਚ, ਕਈ ਜਗ੍ਹਾ ਤੀਹ ਪਰਸੈਂਟ ਚਾਲੀ ਪਰਸੈਂਟ ਹੁੰਦੀ ਆਫ। ਇਹਦੇ ਵਿੱਚ ਮਾੜਾ ਮੋਟਾ ਕੋਈ ਝਰੀਟ ਲੱਗੀ ਹੋਈ ਤਾਂ ਕਰਕੇ ਥੋੜ੍ਹੀ ਆਫਰ ਲਾ ਦਿੰਦੇ ਆ। ਇਹ ਜਿਕਣੇ ਸੱਤ ਸੌ ਛੇ ਸੌ ਸੱਤਰ ਦੀ ਸੀ, ਇਹ ਹੈਗੀ ਆ ਹੁਣ ਆਪਣੇ ਕੋਲ ਚਾਰ ਸੌ ਸੰਤਾਲੀ ਰੁਪਏ ਕੱਢ ਲਿਓ। ਬਾਕੀ ਹੋਰ ਦੇਖਦੇ ਆ, ਹੋਰ ਉਹ ਥੱਲੇ ਹੋਣੀ ਆ ਵਾਧੂ। ਇਹ ਅਸੀਂ ਪਹਿਲਾਂ ਉੱਪਰ ਆਏ ਆ, ਕਈ ਵਾਰ ਉਹਦਾ ਸਟਾਕ ਪਿਆ ਹੁੰਦਾ ਇਹਨਾਂ ਦਾ। ਗੱਦੇ ਗੁੱਦੇ ਲੱਗੇ ਹੋਏ ਬਾਬਾ।
ਉਹ ਵੀ ਸੋਹਣਾ ਹੈ।
ਕਿਹੜਾ? ਆ ਤਾਂ ਹੈਗੇ ਪੁੱਤ, ਵਾਧੂ ਪਏ ਆਪਣੇ ਕੋਲ। ਹੂੰ ਯਾਰ ਸੋਹਣੀ ਬਹੁਤ ਲਾਏ ਬੈੱਡਰੂਮ ਉਰੇ। ਅਸੀਂ ਤੇ ਦੇਖ ਰਹੇ ਹਾਂ ਐਲ ਟਾਈਪ, ਜਿਹੜੀ ਐਲ ਟਾਈਪ ਨਹੀਂ ਹੁੰਦਾ ਬੈੱਡਰੂਮ, ਉਹ ਦੇਖ ਰਹੇ ਹਾਂ। ਇਹ ਉਦਾਹਰਨ ਦੇ ਤੌਰ 'ਤੇ ਜਿੱਦਾਂ ਇਹ ਆਹ ਚੀਜ਼ ਆ, ਇੱਦਾਂ ਦਾ ਦੇਖ ਰਹੇ ਹਾਂ, ਜੇ ਲੋਟ 'ਚ ਲੱਗੇ ਕੋਈ ਫੇਰ ਲਈਏ। ਨਿਊ ਆਇਆ ਹੁਣ, ਕਾਫੀ ਸਟਾਕ ਆਇਆ ਵਾ, ਵਧੀਆ ਲੱਗਦਾ। ਆਹ ਚੀਜ਼ ਦੇਖ ਰਹੇ ਹਾਂ ਐਲ ਟਾਈਪ, ਬਾਕੀ ਦੇਖਦੇ ਹਾਂ ਜੇ ਮਿਲ ਜਵੇ। ਲੋ ਜੀ, ਲਗਭਗ ਸਾਰਾ ਕੁਝ ਆਪਣੇ ਓਕੇ ਕਰਤਾ। ਹੁਣ ਬੈਠਦੇ ਕੰਪਿਊਟਰ 'ਤੇ ਘੜੀ। ਕੀ ਚੀਜ਼ ਆ? ਨਵਾਂ ਬੈੱਡ ਲੈਣਾ ਹੈ ਤੂੰ ਅੱਜ? ਅੱਛਾ, ਗੰਦਾ ਬੇਬੀ
ਹੈ।
ਇੱਦਾਂ ਦੀ ਆਹ ਸਹੀ ਆ ਉਹ। ਲੋ ਜੀ, ਇੱਧਰ ਆ ਬੈੱਡਰੂਮ Select ਕਰਿਆ ਆਪਾਂ ਨੇ ਤੇ ਬਾਕੀ ਸਾਰੀ ਇਨਫੋਰਮੇਸ਼ਨ ਤੁਹਾਨੂੰ ਜਦੋਂ ਲੱਗ ਗਿਆ ਨਾ ਘਰੇ ਫੇਰ ਦਵਾਂਗੇ।
ਆਈ ਆਈ ਤਾਂ ਇੱਕ ਸ਼ਿੱਕਾ ਸ਼ੀਸ਼ਾ ਤੈਨੂੰ ਭੱਜਾ ਬਣਾ
ਫਿਲਹਾਲ ਆਪਾਂ ਨੇ Select ਕਰ ਲਿਆ ਇਹ।
ਇਹ ਆਪਾਂ ਨੂੰ ਪੰਜ ਸੌ ਪਝੱਤਰ ਚ ਪੈਣੀ ਜੂਗੀ ਖੁੱਲੀ ਆ।
ਹਾਂ, ਕਲਰ ਹੋਰ ਆ ਜਾਣੀ, ਕਲਰ ਇਹ ਨਹੀਂ ਹੈਗਾ।
ਆ ਦੇਖੋ ਕਿੰਨੀ ਸੋਹਣੀ ਜਿਹੀ ਮੈਂ ਸਾਲੇ ਲੱਗੇ ਹੋਏ ਆ ਇੱਥੇ ਵੀ। ਆ ਦੇਖੋ, ਆ ਦੇਖੋ, ਇਹ ਸਾਲਾ ਹੈ, ਪਤਾ ਨਹੀਂ ਕਿਆ ਵਿੱਚ ਟੀਵੀ ਲੱਗਿਆ ਹੋਇਆ। ਆ ਦੇਖੋ ਕਿੰਨੇ ਸੋਹਣੇ। ਆ ਦੇਖੋ, ਆ ਵੀ ਇੱਕ ਹਮ ਆ ਦੇਖੋ, ਮੈਂ ਆਹ ਇੱਕ ਮੈਂ ਆਹ
ਗਾ ਨਿਆਣੇ ਨਹੀਂ ਟਿਕਣਾ ਹੁੰਦੇ ਯਾਰ। ਐਕਸਿਟ ਕਿੱਧਰ ਨੂੰ ਆ? ਆਪਾਂ ਗਲਤ ਆ ਗਏ, ਇੱਧਰ ਜਾਣਾ ਆਪਾਂ ਨੂੰ, ਇੱਧਰ ਨੂੰ ਆ।
ਇੱਧਰ ਆ ਸਿੱਧਾ ਮੈਨੂੰ ਸਿੱਧਾ
ਆਹੋ, ਉੱਧਰ ਨੂੰ ਚੱਲਦੇ ਫਿਰ।
ਪਤਾ ਨਹੀਂ ਸਿੱਧਾ ਕਰਦੇ
ਹਾਂਜੀ, ਕਿੱਧਰ ਨੂੰ?
ਇੱਧਰ ਨੂੰ ਬਕਸਾ। ਮੈਨੂੰ ਪਤਾ ਨਹੀਂ।
ਚੱਲ ਆ ਜਾ ਓਏ, ਕੱਪੜੇ ਖੋਲੀ ਖੜਾ ਇੱਥੇ। ਲੋ ਜੀ, ਕਿਚਨਾਂ ਵੀ ਬਹੁਤ ਲੱਗੀਆਂ ਹੋਈਆਂ ਇੱਥੇ, ਪੂਰੀਆਂ ਸ਼ਾਨਦਾਰ ਤੇ ਵਧੀਆ ਐਨ ਖੁੱਲੀਆਂ ਡੁੱਲੀਆਂ। ਬਸ ਸਪੇਸ ਚਾਹੀਦੀ ਘਰ ਦੇ ਵਿੱਚ, ਚੀਜ਼ ਤਾਂ ਜਿੱਦਾਂ ਦੀ ਮਰਜ਼ੀ ਲੈ ਕੇ ਲਾ ਲਓ ਇੱਥੋਂ। ਘੈਂਟ ਚੱਲਦੀ ਬਹੁਤ ਆ ਉੱਦਾਂ ਇਹ। ਆ ਵੀ ਕਿਚਨ ਦੇਖੋ ਕਿੰਨੀ ਘੈਂਟ ਆ ਵਾਲੀ। ਚੱਲ ਆ ਜਾਓ, ਐਂ ਤਾਂ ਬਹੁਤ ਕੁਝ ਲੱਗਿਆ ਹੋਇਆ ਹੁਣ। ਹੁਣ ਕਿਚਨ ਕੋਲ ਆ ਕੇ ਖੜ ਗਏ। ਕਿਚਨ ਦਾ ਥੋੜ੍ਹੇ ਟਾਈਮ, ਕਿਚਨ ਤਾਂ ਸਹੀ ਆਪਣੀ ਨਵੀਂ ਪਈ ਆ,
ਓਹੋ, ਫਿਰ ਆਪ
ਸੋਹਣੀ ਆਪਣੀ ਵੀ। ਚੱਲ ਆ ਜਾਓ, ਹੁਣ ਚੱਲੀਏ। ਇਹਦਾ ਅਸੀਂ ਜਿੰਨਾ ਕੁਝ ਦੇਖੀ ਜਾਂਦੇ ਉਹ ਸਾਰਾ ਕੁਝ ਸੋਹਣਾ ਲੱਗੀ ਜਾਂਦਾ। ਇੱਕ ਉਰੇ ਲਾਈਟਾਂ ਇੱਦਾਂ ਦੀਆਂ ਲਾਈਆਂ ਵੀ ਇਹਨਾਂ ਨੇ, ਤਾਂ ਆਟੋਮੈਟਿਕ ਸਾਰਾ ਹਰੇਕ ਚੀਜ਼ ਵਧੀਆ ਲੱਗਦੀ ਹੈ ਇੱਥੇ। ਤੇ ਬਾਹਰ ਹਨੇਰਾ ਵੀ ਹੋ ਗਿਆ। ਚੱਲੀਏ ਬਈ, ਚਲੋ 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 ਚਲੋ। ਓ ਮੰਮਾ ਮੀਆਂ, ਹਨੇਰਾ ਹੋ ਗਿਆ। ਚਲੋ ਭੱਜੀਏ, ਮੀਂਹ ਪੈਣ ਦਾ ਬਹੁਤ ਛੇਤੀ ਭੱਜ ਗਏ। ਨਹੀਂ ਹੈ ਬਹੁਤ ਹੈ ਯਾਰ।
ਨਾ ਪੁੱਤ, ਮੀਂਹ ਪੈਂਦਾ ਤੇਜ਼।
ਆ ਪੁੱਤ, ਮੀਂਹ ਪੈਂਦਾ ਹਜੇ,
ਪਾਣੀ ਖੜਾ ਹੁੰਦਾ ਇੱਧਰ ਜ਼ਿਆਦਾ ਏ।
ਪਾਣੀ ਤਾਂ ਦੇਖ ਸਕਦਾ ਮਿਲਾਨ ਸਾਈਡ ਜ਼ਿਆਦਾ ਹਜੇ। ਲੋ ਜੀ, ਡਿਨਰ ਕਰ ਰਹੇ ਹੁਣ ਅਸੀਂ। ਪਹਿਲਾਂ ਅਸੀਂ ਬਾਹਰ ਖਾਣਾ, ਮੀਂਹ ਬਹੁਤ ਪੈਣ ਲੱਗਿਆ ਬਾਹਰ, ਘਰੇ ਆ ਕੇ ਰੋਟੀ ਬਣਾਈ ਫਿਰ।
ਬਾਹਰ ਬੋਲ ਕੇ
ਚਲੋ,
ਅੱਜ ਲੇਟ ਖਾਧੀ ਰੋਟੀ,
ਖਾਣੇ ਖਾਣੇ ਤੇ ਲਿਖਿਆ ਕਹਿੰਦੇ ਨਾ, ਦਾਣੇ ਦਾਣੇ ਤੇ ਲਿਖਿਆ ਖਾਣੇ ਆਣੇ ਜਾਣਾ।
ਅੱਜ ਰੋਟੀ ਲੇਟ ਖਾਧੀ ਹੈ।
ਲੇਟ ਹੋ ਗਿਆ ਜਾ। ਕਿਆ ਇਹ ਦਿਖਾ ਦੇ, ਲੈ ਦਿਖਾ ਦੇ, ਲੈ ਖੜ ਜਾ, ਕਰ ਲੈਣ ਦੇ ਉਹਨੂੰ, ਬਾਅਦ 'ਚ ਤੂੰ ਕਰ ਲਈ। ਕਿਆ ਹੈ, ਕਿਆ ਇਹ?
ਚੱਲ ਦਿਖਾਓ, ਛੇਤੀ ਕਰੋ। ਉਹ ਹਾਂ, ਉਹ ਹਾਂ, ਕਰ ਲੈਣ ਦੇ ਕਰਨਾ ਦੀਦੀ ਨੂੰ, ਕਰ ਲੈਣ ਦੇ ਇੱਕ ਵਾਰ। ਹੱਥ ਵੱਢ ਦੂਗਾ। ਨਾਲੇ ਆ ਗਿਆ ਹੱਥ 'ਚ। ਬੇਤੀ ਵਾਲਾ ਕੰਮ ਹੋ ਗਿਆ ਹੁਣ। ਉਹ ਬੱਲੇ, ਆਹ ਚਲੋ ਤੂੰ ਤਾਂ ਇੱਥੇ ਸਾਰਾ ਬਲੌਗ ਕਰਾ ਦੇਣਾ। ਹੌਲੀ ਮਾਰ ਫਿਰ ਉਹਨੂੰ, ਹੌਲੀ। ਰਸਮ ਕੰਪੀਟੀ ਹੋ ਗਿਆ।
ਕੱਲ ਫਿਰ ਜਾਣਾ ਸਕੂਲ, ਕੱਲ ਸਾਬਤ, ਕੱਲ ਸਾਬਤ, ਕੱਲ ਡਾਂਸ।
ਅੱਛਾ ਅੱਛਾ, ਚੱਲ ਬਹੁਤ ਆ ਪੁੱਤ।
ਲੋ ਜੀ, ਰੋਟੀ ਪਾਣੀ ਖਾ ਲਿਆ ਆਪਾਂ ਨੇ ਤੇ ਹੁਣ ਫ੍ਰੀ ਹੋ ਕੇ ਬੈਠੇ ਆ। ਬਾਕੀ ਬੈੱਡਰੂਮ ਆਪਣੇ ਆਰਡਰ ਕਰਿਆ ਦਾ ਤੇ ਐਲ ਟਾਈਪ ਅਲਮਾਰੀ ਲਈ ਹੈ ਤੇ ਸਾਰਾ ਕੰਪਲੀਟ ਆ। ਉਹ ਕਿੰਨੇ ਦਾ ਬਣਿਆ, ਕਿੰਨੇ ਦਾ ਹੈਗਾ, ਉਹ ਜਿੱਦਣ ਲਾਉਣ ਆਏ ਘਰੇ, ਉਹ ਸਾਰਾ ਕੁਝ ਆਪਾਂ ਅਪਡੇਟ ਤੁਹਾਨੂੰ ਸਾਰੇ ਉਦੋਂ ਦਵਾਂਗੇ।
ਐਲ ਟੈਪ ਨਹੀਂ।
ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ।
ਅੱਜ ਦਾ ਵਲੌਗ ਇੰਨਾ ਕੁ ਸੀ। ਬਾਏ ਬਾਏ ਕਰਦੇ।
ਬਾਏ ਬਾਏ, ਤੇ ਤੁਹਾਨੂੰ ਮਿਲਦਾ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।